ਵੱਡੀ ਖਬਰ ਦਸੂਹਾ ਦੇ ਪਿੰਡ ਟਰਕੀਆਣਾ ਦੇ ਇੱਕ ਨੌਜਵਾਨ ਦੀ ਫਰਾਂਸ ਦੇ ਵਿੱਚ ਮੌਤ ਹੋ ਗਈ ਹੈ ਕੰਮ ਕਰਦੇ ਸਮੇਂ ਪੈਰ ਫਿਸਲਣ ਤੇ ਪੰਜ ਮੰਜ਼ਿਲਾ ਇਮਾਰਤ ਦੇ ਉੱਪਰੋਂ ਡਿੱਗਣ ਕਰਕੇ ਉਸ ਦੀ ਮੌਤ ਹੋਈ ਹੈ ਕਮਲਜੀਤ ਦੇ ਵੱਲੋਂ ਕੁਝ ਦਿਨ ਪਹਿਲਾਂ ਸੋਸ਼ਲ ਮੀਡੀਆ ਤੇ ਵੀਡੀਓ ਵੀ ਸ਼ੇਅਰ ਕੀਤੀ ਗਈ ਸੀ ਕਿ ਵਿਦੇਸ਼ ਚ ਕੰਮ ਕਰਨਾ ਕਿੰਨਾ ਔਖਾ ਹੈ ਉਸੇ ਥਾਂ ਦੇ ਉੱਤੇ ਡਿੱਗਣ ਕਰਕੇ ਉਸ ਦੀ ਮੌਤ ਹੋਈ ਹੈ ਹੁਸ਼ਿਆਰਪੁਰ ਦਸੂਹਾ ਦੇ ਪਿੰਡ ਟਰਕੀਆਣਾ ਦੇ 37 ਸਾਲਾ ਨੌਜਵਾਨ ਕਮਲਜੀਤ ਦੀ ਫਰਾਂਸ ਦੇ ਵਿੱਚ ਮੌਤ ਹੋਣ ਦੀ ਦੁਖਦਾਈ ਖਬਰ ਸਾਹਮਣੇ ਆਈ ਹੈ ਕਮਲਜੀਤ ਪਿਛਲੇ 17 ਸਾਲਾਂ ਤੋਂ ਫਰਾਜ ਦੇ ਸ਼ਹਿਰ ਸਿਆਚਲ ਦੇ ਵਿੱਚ ਰਹਿੰਦਾ ਸੀ ਤੇ ਉੱਥੇ ਉਸਾਰੀ ਦਾ ਕੰਮ ਕਰਦਾ ਸੀ। ਦੇਰੇ ਜਾਣਕਾਰੀ ਦਿੰਦੇ ਹੋਏ ਕਮਲਜੀਤ ਦੀ ਮਾਤਾ सुरेंद्र ਕੌਰ ਨੇ ਦੱਸਿਆ ਕਿ 17 ਸਾਲ ਪਹਿਲਾਂ ਉਹਨਾਂ ਦਾ ਪੁੱਤ ਫਰਾਂਸ ਨੂੰ ਤੇ ਗਿਆ ਸੀ। ਕੁਝ ਦਿਨ ਪਹਿਲਾਂ ਹੀ ਉਹਨਾਂ ਦੀ ਫੋਨ ਦੇ ਉੱਤੇ ਪੁੱਤ ਨਾਲ ਗੱਲਬਾਤ ਹੋਈ ਹੈ। ਕਮਲਜੀਤ ਨੇ ਕਿਹਾ ਸੀ ਕਿ ਮੈਂ ਮੈਂ ਜਲਦੀ ਹੀ ਪਿੰਡ ਆਵਾਂਗਾ ਪਰ ਕੌਣ ਜਾਣਦਾ ਸੀ ਕਿ ਉਸਦੇ ਪੁੱਤ ਨਾਲ ਕੁਝ ਅਜਿਹਾ ਹੋ ਜਾਵੇਗਾ। ਪਰਿਵਾਰ ਦੇ ਵਿੱਚ ਸੋਗ ਦੀ ਲਹਿਰ ਹੈ। ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲਾ ਵਿਖੋ ਮੌਕੇ ਦੀ ਤਸਵੀਰਾਂ ਹਾਨੂੰ ਕਦੋਂ ਪਤਾ ਲੱਗਾ ਕਿ ਤੁਹਾਡੇ ਬੇਟੇ ਦਾ ਇਸ ਤਰ੍ਹਾਂ ਐਕਸੀਡੈਂਟ ਹੋ ਗਿਆ 4 ਤਰੀਕ ਨੂੰ ਪਤਾ ਲੱਗਾ ਸ਼ਾਮ ਨੂੰ ਤੇ 2007 ਦਾ ਗਿਆ ਸੀ 17 ਸਾਲ ਬੇਟੇ ਨੇ ਹੋ ਗਏ ਬਹੁਤ ਸੋਹਣਾ ਕੰਮ ਕਰਦਾ ਸੀ ਕੀ ਕੰਮ ਸੀ ਉੱਥੇ ਕੰਮ ਬਿਲਡਿੰਗ ਦਾ ਕੰਮ ਕਰਦਾ ਸੀ ਇਸ ਹੁੰਨ ਵਿੱਚ ਆਇਆ ਸੀ ਕੋਲ ਤੇ ਹੈ ਨਹੀਂ ਸੀ ਸਾਡਾ ਕੋਈ ਵੀ ਜੀ ਤੇ ਉਹਦਾ ਪੈਰ ਤੋਂ ਪੈਰ ਤਿਲਕ ਗਿਆ ਤੇ ਸਿਰ ਵਿੱਚ ਸੱਟ ਲੱਗਣ ਕਰਕੇ ਮੌਤ ਹੋ ਗਈ ਹਨ ਉਹ ਕੋ ਦੋ ਫੋਨ ਤੇ ਪਤਾ ਲੱਗਾ ਸਾਰਾ ਫੋਨ ਤੇ ਪਤਾ ਲੱਗਾ ਸਾਡਾ ਆਪਣਾ ਅਸਲੀ ਕੋਈ ਬੰਦਾ ਉੱਥੇ ਨਾਲ ਹੈ ਨਹੀਂ ਸੀ ਬੇਟਾ ਮੇਰਾ ਇਕੱਲਾ ਹੀ ਸੀ ਸਵੀਟਨ ਲੈਂਡ ਦੇ ਬਾਹਰ ਤੇ ਰੰਦਾ ਸੀ ਪਰ ਕਿਨੇ ਬੱਚੇ ਨੇ ਦੋ ਬੇਟੇ ਇੱਕ ਬੇਟੀ ਅਮਰਜੀਤ ਵੱਡਾ ਛੋਟਾ ਅਮਰਜੀਤ ਵੱਡਾ ਸੀ ਅਮਰਜੀਤ ਵੱਡਾ ਹੀ ਫੋਨ ਤੇ ਗੱਲ ਕੀਤੀ ਸੀ ਆਪਣੇ ਬੇਟਿਆਂ ਨਾਲ ਹਾਂਜੀ ਆਖਰ ਵਾਰ ਕੀ ਗੱਲ ਹੋਈ ਸੀ ਬੇਟੇ ਨਾਲ ਉਹ ਹੀ ਗੱਲ ਉਹ ਹੀ ਤੇ ਮੈਂ ਆ ਜਾਣਾ ਮੈਂ ਇਹ ਸੱਤ ਸਾਲ ਤੋਂ ਕਹਿ ਰਹੀ ਸੀ ਬੇਟਾ ਜੀ ਘਰ ਆ ਜਾਓ ਬੇਟਾ ਜੀ ਘਰ ਆ ਜਾਓ ਉਹ ਹਰ ਵੇਲੇ ਇਹ ਕਹਿੰਦਾ ਸੀ ਮੈਨੂੰ ਮੈਂ ਹੋਂ ਆ ਗਿਆ ਹੋਂ ਆ ਗਿਆ ਪਰ ਵਾਪਸ ਨਹੀਂ ਆਇਆ ਜਿੱਦਾਂ ਦਾ ਕਰੂੰ ਗਿਆ ਸੀ ਆਖਰ ਆ ਮੌਕਾ ਆ ਗਿਆ ਸਾਡੇ ਤੇ ਜਿਹੜੀ ਉਹਦੀ ਡੈੱਡ ਬੋਡੀ ਬਣ ਕੇ ਉਹ ਘਰ ਗਵਰਨਮੈਂਟ ਪੰਜਾਬ ਸਰਕਾਰ ਤੋਂ ਮੰਗ ਕਰਦੀ ਕੇਂਦਰ ਸਰਕਾਰ ਤੋਂ ਮੰਗ ਕਰਦੀ ਕਿ ਮੇਰੇ ਬੱਚੇ ਦਾ ਮੈਨੂੰ ਸਹਿਯੋਗ ਦਿੱਤਾ ਜਾਵੇ ਘਰ ਭੇਜਿਆ ਜਾਵੇ ਹਾਂਜੀ ਕੰਗਸ ਸਿੰਘ ਜੀ ਤੁਹਾਡਾ ਬੇਟਾ ਕਦੋਂ ਗਿਆ ਸੀ ਭਾਰਤ ਦੇ ਕਦੋਂ ਤੁਹਾਡੀ ਆਖਰੀ ਵਾਰ ਗੱਲ ਹੋਈ? ਬੇਟਾ ਮੇਰਾ ਜੀ ਗਿਆ ਸੀਗਾ 2007 ਵਿੱਚ ਗਿਆ ਸੀਗਾ। ਆਖਰੀ ਗੱਲ ਮੇਰੀ 24 ਤਰੀਕ ਨੂੰ ਹੀ। 24 ਤਰੀਕ ਤੁਹਾਡੇ ਬੇਟੇ ਨਾਲ ਗੱਲਬਾਤ ਹੋਈ ਸੀ ਜਿਹੜਾ ਠੀਕ-ਠਾਕ ਸੀ। ਆ ਬਿਲਕੁਲ ਠੀਕ تھا۔ ਕੀ ਕੰਮ ਕਰਦਾ ਸੀ ਜਰਮਨੀ ਵਿੱਚ? ਕਰਦਾ ਸੀ ਆ ਬਸ ਸਰ ਦਾ ਨੇਬਰ ਦਾ ਹੀ ਕੰਮ ਕਰਦਾ ਸੀ। ਜੇ 프랑ਸ ਵਿੱਚ ਸੀ। 프랑ਸ ਵਿੱਚ ਕੀ ਹੈ? ਇਹ ਤੁਹਾਨੂੰ ਕਦੋਂ ਪਤਾ ਲੱਗਾ ਕਿ ਬੇਟੇ ਦਾ ਇਸ ਤਰ੍ਹਾਂ ਮੌਤ ਹੋ ਗਈ? ਇਹ 12 ਨੂੰ ਟੈਲੀਫੋਨ ਆਇਆ। ਸੁਣਿਆ ਤੇ ਫੇਰ ਲੱਗਿਆ ਪਤਾ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਸਰਕਾਰ ਤੋਂ ਯਸ ਹੋਰ ਸਾਨੂੰ ਕੋਈ ਪਤਾ ਲੱਗਾ ਤੇ ਇਹ ਖੂਨਾਂ ਦੇ ਪ੍ਰਕਾਰ ਲੱਗਾ ਤੇ ਤੁਹਾਡੇ ਬੜੇ ਡੈਸੇ ਹੋ ਗਏ ਹੁਣ ਤੁਸੀਂ ਕੀ ਮੰਗਤਾ ਹੋ ਸਰਕਾਰ ਤੋਂ ਬੱਚੇ ਦੀ ਬੋਡੀ ਇੱਥੇ ਲੈ ਕੇ ਆ ਭਾਰਤ ਮਗਾਣ ਦੇ ਲਈ ਕੀ ਮੰਗ ਕਰਦੇ ਹੋ ਅਗਰੀਵਾਰ ਮੈਂ ਜਰੂਰੀ ਗਾੜੀ ਬੋਡੀ ਭੇਜ ਦੂੰ ਹੋਰ ਸਾਨੂੰ ਕੀ ਇਹ ਲੈਣਾ ਇਹ ਨਾਮ ਰਿ ਪਾਲਿਤਰ ਕੀ ਨਾਮ ਬਿੱਲੂ ਭਾਈ ਹਾਂ ਜੀ ਤੁਹਾਡੇ ਬ੍ਰਦਰ ਦਾ ਕੀ ਨਾਮ ਸੀ? ਕਮਲਜੀਤ ਸਿੰਘ। ਕਮਲਜੀਤ ਸਿੰਘ ਦੀ ਤੁਹਾਨੂੰ ਕਦੋਂ ਪਤਾ ਲੱਗਾ ਕਿ ਉਹ ਦੀ ਔਰ ਕੀ ਕੰਮ ਕਰਦਾ ਸੀ ਉੱਥੇ ਫਰਾਂਸ ਦੇ ਵਿੱਚ? ਫਰਾਂਸ ਦੇ ਵਿੱਚ ਟਾਇਲ ਪੱਥਰ ਦਾ ਕੰਮ ਕਰਦੇ ਸੀ। ਕਿਹੜੀ ਸ਼ਹਿਰ ਦੇ ਵਿੱਚ? ਇਹ ਪਹਿਲਾਂ ਪੈਰਿਸ ਸੀਗੇ ਬਾਅਦ ਵਿੱਚ ਸਵਿਟਜ਼ਰਲੈਂਡ ਦੇ ਬਾਰਡਰ ਤੇ ਚਲੇ ਗਏ। ਤੇ 4 ਤਰੀਕੀ ਸ਼ਾਮ ਨੂੰ ਪਿੰਡ 'ਚ ਪਤਾ ਲੱਗ ਗਿਆ ਨੂੰ 5 ਤਰੀਕੀ ਸਵੇਰੇ ਪਤਾ ਲੱਗਾ। ਜੀ ਉਸ ਤੋਂ ਬਾਅਦ ਤੁਹਾਡੀ ਆਖਰੀ ਵਾਰ ਤੁਹਾਡੇ ਪ੍ਰਾਣਾ ਕਦੋਂ ਗੱਲਬਾਤ ਹੋਈ ਸੀ? ਮੰਮੀ ਨਾਲ ਇਹ 7 ਤਰੀਕ ਨੂੰ ਹੋਈ ਸੀ ਗੱਲ। ਕੀ ਗੱਲਬਾਤ ਹੋਈ ਸੀ? ਪਤਾ ਨਹੀਂ ਮਮਾ ਨੂੰ ਪਤਾ ਜੀ ਮੈਂ ਤਾਂ ਘੱਟ ਹੀ ਨਾਲ ਕਰਕੇ ਤਾਂ ਪਤਾ ਜੀ ਆ ਬੰਨਾ ਤੁਹਾਡਾ ਬ੍ਰਦਰ ਤੁਹਾਡੇ ਨਾਲ ਭਰਾਵਾਂ ਤੱਕ ਦਾ ਰਿਸ਼ਤਾ ਸੀ ਹਾਂਜੀ ਵਧੀਆ ਰਿਸ਼ਤਾ ਸੀ ਕੀ ਚਲ ਪਾਤ ਨਹੀਂ ਸੀ ਹਾਂਜੀ ਕੀ ਹੋਇਆ ਸੀ ਉੱਥੇ ਕਿਦਾਂ ਕਿਸ ਤਰ੍ਹਾਂ ਮੌਤ ਹੋ ਪੈੜ ਤੋਂ ਕਹਿੰਦੇ ਪੈਰ ਸਲਿੱਪ ਕਰ ਗਿਆ ਤੇ ਉਹਦੇ ਕਰਕੇ ਡੈਥ ਹੋ ਗਈ ਬਿਲਡਿੰਗ ਦੇ ਕੰਸਟਰਕਸ਼ਨ ਦਾ ਹਾਂਜੀ ਕੰਸਟਰਕਸ਼ਨ ਦਾ ਸਕੁਅਰ ਫੋਲਡਿੰਗ ਦੇ ਪੈਰ ਸਲਿੱਪ ਕਰਨਾ ਡਿੱਗ ਗਿਆ ਪੰਜਾਬ ਸਰਕਾਰ ਤੋਂ ਕੀ ਮੰਗ ਕਰਦੇ ਸੀੰਦਰ ਸਰਕਾਰ ਬਸ ਇਹ ਹੀ ਹੈ ਜੇ ਸਾਡੀ ਬੋਡੀ ਆ ਜਾਵੇ ਅਸੀਂ ਸੰਸਕਰ ਇੱਥੇ ਕਰਨਾ ਚਾਹੁੰਦੇ ਆਪਣੇ ਪਿੰਡ ਦੀ ਜੀ ਨੰਬਰ ਤੋਂ ਮੈਂ ਜੀ ਮੇਰਾ ਨਾਮ ਰਵਿੰਦਰ ਸਿੰਘ ਹਾਂ ਸਰਪੰਚ ਟੇਕਣਾ ਫਰੀ ਦੁਖਦਾਈ ਘਟਨਾ ਬਕਰੀਆ ਜੀ ਪਿੰਡ ਜੀ ਹਾਂ ਜੀ ਮੇਰੇ ਪਿੰਡ ਚ ਬਹੁਤ ਦੁਖਦਾਈ ਘਟਨਾ ਬਕਰੀਆ ਜੀ ਅਜੇ ਤਾਂ ਥੋੜਾ ਸਮਾਂ ਪਹਿਲਾਂ ਮੇਰੇ ਪਿੰਡ ਦੇ ਦੋ ਜੁਵਾਨ ਅਮਰੀਕਾ ਵਿੱਚ ਵੀ ਐਕਸ਼ਨ ਕਰਕੇ ਪੂਰੇ ਹੋ ਗਏ ਸੀ ਸਾਨੂੰ ਤਾਂ ਜੋ ਹੀ ਸਦਮਾ ਨਹੀਂ ਸੀ ਉਸ ਸਦਮੇ ਵਿਚ ਵਾਰੇ ਨਿਕਲੇ ਆਪਾਂ ਤਾਂ ਇੱਕ ਹੋਰ ਆ ਸਾਨੂੰ 3 ਦਿਨ ਪਹਿਲਾਂ ਪਤਾ ਲੱਗਾ ਕਿ ਸਾਡਾ ਹੀ ਮੁੰਡਾ ਸੀ ਆਪਣਾ ਜਿਹੜਾ 16 ਸਾਲ ਤੋਂ ਫਰਾਂਸ ਵਿੱਚ ਰਹਿ ਰਿਹਾ ਸੀ ਉਹਦੀ ਕਿਸੇ ਡਰੋਹਟ ਨਾਲ ਕਾਰਨ ਰੈਕਸ਼ਨ ਉਹ ਅਜੇ ਤੱਕ 100% ਕਨਫਰਮ ਨਹੀਂ ਵਿਕੇਸ਼ ਕਾਰਨ ਹੋਈ ਹੈ ਤੇ ਸਨ ਵਿੱਚ ਹੀ ਆਇਆ ਵੀ ਉਹ ਕੰਟਰਕਸ਼ਨ ਦਾ ਕੰਮ ਕਰਦਾ ਸੀ ਉਹ ਟੂਰ ਦੇਖ ਕੇ ਦੇਖਣਾ 6 ਵਜੇਨ ਕਰਕੇ ਦੀ ਡੈਥ ਹੋ ਗਈ ਤੇ ਬਹੁਤ ਮਾੜੀ ਘਟਨਾ ਜੀ ਹੋ ਇਹ ਹੋ ਗਿਆ ਸਵਾਸੀ ਤੁਮ ਜੀ ਦੇ ਕਲਪਿਤ ਬਹੁਤ ਵਧੀਆ ਸਵਾਸੀ ਦਾ ਠੰਡੇ ਸਵਾਦਾ ਬੱਚਾ ਸੀ ਉਹ ਮਿਹਨਤੀ ਸੀ 16 ਸਾਲ ਤੋਂ ਆਪਣੇ ਪਰਿਵਾਰ ਲਈ ਮਾਰ ਰੋਟੀ ਪਾਣੀ ਦਾ ਜਗਾੜ ਕਰਨ ਲਿਓ ਬਾਹਰ ਵਿਦੇਸ਼ਾਂ ਚ ਗਿਆ ਆਇਆ ਸੀ ਘਰ ਦੀ ਹਾਲਤ ਕੀ ਮੇਰੀ ਸਰ ਘਰ ਦੀ ਹਾਲਤ ਕਾਕੇ ਕੌਣ ਕੌਣ ਸੀ ਘਰ ਦੇ ਵਿੱਚ ਉਹਦੇ ਫਾਜ਼ਲ ਸਾਹਿਬ ਨੇ ਜੀ ਤੇ ਉਹਦਾ ਬ੍ਰਦਰ ਹੈ ਤੇ ਮਦਰ ਹੈ ਜੀ ਸਿਸਟਰ ਦੀ ਮੈਰਿਜ ਹੋ ਚੁੱਕੀ ਹੈ ਬ੍ਰਦਰ ਅਨਮ੍ਰਿਤ ਹੈ ਤੇ ਫਾਜ਼ਲ ਸਾਹਿਬ ਪੋਸਟਰ ਡਾਇਰ ਨੇ ਠੀਕ ਹੈ ਮਿਲ ਕਰਦੀ ਹਾਲਤ ਇੰਨੀ ਵਧੀਆ ਵੀ ਨਹੀਂ ਕਹਿ ਸਕਦੇ। ਕਮਾਈ ਕਰਨ ਵਾਸਤੇ ਬਾਹਰ ਤੇ। ਬਹੁਤ ਕਮਾਈ ਕਰਨ ਵਾਸਤੇ ਵਰ ਗਿਆ ਹਾਇ ਸੀ ਜੀ ਉਹ ਤੇ ਬਹੁਤ ਮਾੜੀ ਘਟਨਾ ਜੀ। ਤਾਂ ਠੀਕ ਐ ਸਰਕਾਰ ਤੋਂ ਜੀ ਕੀ ਮੰਗ ਕਰਦੇ। ਸਰਕਾਰ ਕੋਲੋਂ ਅਸੀਂ ਅਸੀਂ ਮੰਗ ਕਰਦੇ ਜੀ ਪਲੀਜ਼ ਜੋ ਪਾਣਾ ਬਾਪਨਾ ਸੂਤਾ ਮਾਰ ਇਹਨੂੰ ਜੋ ਮਨਜ਼ੂਰੀ ਉਹ ਵਾਪਰ ਗਿਆ। ਸਰਕਾਰ ਕੋਲੋਂ ਅਸੀਂ ਇਹੀ ਮੰਗ ਕਰਦੇ ਆ ਕਿ ਪਲੀਜ਼ ਕਿਸੇ ਸਾਡੀ ਹੈਲਪ ਕੀਤੀ ਉਹਦੀ ਡੈੱਡ ਬੋਡੀ ਜੋ ਆ ਸੀ ਇੰਡੀਆ ਦੇ ਆ ਸਕੀਏ। ਉਹਦੇ ਪਰਿਵਾਰ ਉਹਦੀ ਸ਼ੀਰ ਦੇ ਅੰਤਿਮ ਦਰਸ਼ਨ ਕਰ ਸਕਣ ਸਰਕਾਰ ਕੋਲੋਂ ਬਾਰ ਬਾਰ ਇਹੀ ਅਪੀਲ ਕਰਾਂਗੇ ਸਾਡਾ ਸੰਜਿਆ ਸਰਕਾਰ ਸੰਜੋਗ ਕਰੇ ਤੇ ਡੈਕਟਲੀ ਮੈਂ ਇਹ ਮੇਰੀ ਜਿਹੜੀ ਵਾਈਟ ਹੈ ਤੁਸੀਂ ਕਿਸੇ ਤਰੀਕੇ ਸੀਐਮ ਤੱਕ ਪਹੁੰਚਾਓ ਤੇ ਜਿੱਦਾਂ ਪਹਿਲਾਂ ਵੀ ਸੁਣਿਆ ਵੀ ਸੀਐਮ ਸਾਹਿਬ ਬੜੀਆਂ ਬਦਿਸ਼ਾਂ ਵਿੱਚ ਬੜੀਆਂ ਲੋਕਾਂ ਦੀ ਹੈਲਪ ਕੀਤੀ ਪਹਿਲਾਂ ਵੀ ਤੇ ਹੁਣ ਵੀ ਸਾਡੀ ਵੀ ਹੈਲਪ ਕਰਨ ਇਹ ਜਿਹੜੀ ਡੈੱਡ ਬੋਡੀ ਹੈ ਪੁਲਿਸ ਕਿਸੇ ਤਰੀਕੇ ਫਿਨਿਸ਼ਟੇਰ ਕਰਨ ਆਪਾਂ ਸੋਚਾ